ਵਾਹਿਗੁਰੂ, ਵਾਹਿਗੁਰੂ। ਸ਼ਲੋਕ। ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜੋ ਰਾਤੀ ਰੰਗ ਏਕਾ ਏ ਨਾਨਕ ਗੂੜ੍ਹਾ ਰੰਗ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚਾ ਹੈ ਰਤਾ ਸੱਚ। ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ ਗਹਿਤ ਗੰਭੀਰ ਅਥਾਹ, ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ। ਨੈਣ ਸਮਾਨੇ ਨੈਣ ਮੈਂ ਬੈਨ ਸਮਾਨੇ ਬੈਨ, ਸਿੰਘ ਸਮਾਨੇ ਗੁਰੂ ਮੈਂ ਭਏ ਐਨ ਕੇ ਐਨ। ਬੇਦੇਹ ਸਾਕੀਆ ਸਾਗਰੇ ਸਬਜ਼ ਰੰਗ ਕੇ ਮਾਰਾ ਬਕਾ ਰਸ ਦਰ ਵਕਤ ਜੰਗ। ਬੇਦੇਹ ਸਾਕੀਆ ਸਾਗਰੇ ਨੈਣ ਪਾਨ ਕੁੰਦ ਬੀਰ 7 ਸਾਲ ਹੈ ਨੌਜਵਾਨ। ਬੇਦੇਹ ਸਾਕੀਆ ਸਾਗਰੇ ਸਬਜ਼ ਕੁੰਦ ਕੇ ਮਾਰਾ ਬਕਾ ਰਸਤ ਜੰਗ ਅੰਦਰ ਹੂੰ। ਲਬਾ ਲਬ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼, ਖੁਦਾਵੰਦ ਬਖਸ਼ੰਦ ਏ ਐਸ਼ ਅਰਸ਼। ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼, ਖੁਦਾਵੰਦ ਬਖਸ਼ੰਦ ਏ ਐਸ਼ ਅਰਸ਼। ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਆਵੇ, ਨਿਹਾਲ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਵਾਹਿਗੁਰੂ। ਸੁੱਖਾ ਮਿਰਚਾਂ ਛਾਣ ਕੇ ਸਾਫ਼ ਕੀਆ ਦੋ ਬਾਰ, ਬਾਕੀ ਨੁਕਤਾ ਜੋ ਬਚੇ ਸਿਰ ਮਲੇਹ ਦੇ ਝਾੜ। ਆਇਆ ਮਲੇਛਾ ਨੁਕਤਾ ਤੇਰੇ ਬਾਲ ਬੱਚੇ ਨੂੰ ਚੁਗਦਾ, ਤੇਰਾ ਗੁਰੂ ਪੰਥ ਖਾਲਸੇ ਨਾਲ ਕੋਈ ਦਾਅਵਾ ਨਹੀਂ ਪੁੱਗਦਾ। ਪੱਟੀ ਤੇਰੀ ਮੇਸ ਖਾਨਾ ਤੇਰਾ ਖਰਾਬ, ਬੂਹੇ ਤੇਰੇ ਦੀ ਉਜਾੜ ਮੱਲ ਜਾਣਗੇ ਝਾੜ, ਸਿੰਘ ਚੜ੍ਹਨਗੇ ਸ਼ਿਕਾਰ। 12-12 ਕੋਹ ਦੀ ਉਜਾੜ, 24-24 ਕੋਹ ਦਾ ਪੜਾਅ। 12-12 ਕੋਹ ਦੀ ਉਜਾੜ, 24-24 ਕੋਹ ਦਾ ਪੜਾਅ। ਨੁਕਤਾ ਨਿਰਮਲ ਹੋ ਜਾ, ਖੁਸ਼ੀਆਂ ਦਾ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।